ਓਏ ਯਾਰਾ ਜੀ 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 ਹਾਂਜੀ ਵੀਰ ਜੀ ਤੁਹਾਡਾ ਨਾਮ ਕੀ ਹੈ ਔਰ ਕਿਹੜਾ ਪਿੰਡ ਹੈ ਤੇ ਕਾਹਦੀ ਦੁਕਾਨ ਹੈ ਦਿਨੇਸ਼ ਕੁਮਾਰ ਦੁਕਾਨਾ ਡਿਹੜਵਰ ਦੀ ਹੈ ਪਿੰਡ ਤਰਪੁਰ ਦਾ ਵਾ ਜਿਹੜੀ ਆਪਣਾ ਕੱਲ ਸ਼ਾਮੀ ਇੱਕ ਗੋਲੀ ਚੱਲਣ ਦੀ ਵਾਰਦਾਤ ਸੀ ਕੀ ਹੈ ਮਾਮਲਾ ਕੀ ਹੈ ਜੀ ਸਰ ਫਰੋਤੀ ਦਾ ਹੀ ਮਾਮਲਾ ਹੈ ਇਹ ਪ੍ਰਤੀਕੌਣ ਮੰਗੇ ਹੈ ਮੰਗਦੇ ਆ ਜੀ ਕੋਣ ਮੰਗ ਰਿਹਾ ਜੀ ਨਿਸ਼ਾਨ ਸਿੰਘ ਨਾਮ ਦਾ ਬੰਦਾ ਜੀ ਕਿਨੇ ਲੱਗਤੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ ਹਾਂਜੀ 40 ਲੱਖ ਦੀ ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹਾਂ ਕੀਤਾ ਸਰ ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ ਹਾਂਜੀ ਦੋ ਵਾਰੀ ਅੱਗੇ ਹੋ ਗਿਆ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ ਹਾਂਜੀ ਉਹ ਦੋਸੀ ਕੀ ਫੜੇ ਕਿਉਂਕਿ ਪਹਿਲੇ ਤੁਹਾਡੇ 2023 ਚ ਜਿਹੜੇ ਹੋਏ ਅੰਦਰ ਆ ਹਾਂਜੀ ਤੇ ਜਿਹੜਾ 2024 ਚ ਉਹਨਾਂ ਦੀ ਵੈਸੇ ਜਮਾਨਤ ਹੋ ਗਈ ਅੱਛਾ ਹਾਂਜੀ ਜਿਹੜੀ ਕੱਲ ਗੋਲੀ ਚਲੀ ਉਹ ਕਿੱਥੇ ਲੱਗੀ ਹੈ? ਆ ਉਹ ਦੁਕਾਨ ਦੇ ਸੱਤ ਪੱਲੇ ਕੋਲੇ ਤੇ ਲੱਗੀ। ਠੀਕ ਹੈ। ਤੇ ਇਹਦੇ ਸਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ? ਪੁਲਿਸ ਚਾਈਏ ਜੀ ਪੂਰਾ ਯੋਰਨਾ। ਹੂੰ, ਸ਼ਾਨ ਨਹੀਂ ਹੁੰਦਾ ਇਹ ਕਰ। ਕੋਈ ਸੀਸੀਟੀਵੀ ਕੋਈ ਕੈਮਰਾ ਜਾਈ? ਹਾਂਜੀ ਆਇਆ ਜੀ। ਉਹ ਬੰਨੇ ਆ ਜੀ। ਹਾਂਜੀ। ਸਾਨੂੰ ਪਤਾ ਲੱਗਾ ਕਿ ਜਿੱਦ ਤੁਹਾਡੇ ਲੋਕ ਪਿੱਛੇ ਮਗਰ ਉਹ ਜਿਹੜੇ ਬਿੱਜ ਭਜ ਨਾ ਸਕੀ। ਹਾਂਜੀ ਹਾਂਜੀ ਆੜੇ ਬੰਦੇ ਗਏ ਮਗਰ। ਉਹਨਾਂ ਕਾਰਨ ਕੀਤੀ ਐ ਤਿੰਨ ਫਾਰ ਗੱਡੇ। ਹਾਂਜੀ। ਥੋੜਾ ਹੀ ਫਰਕ ਰ ਆ ਗਿਆ ਸਰ। ਜਿਹੜਾ ਕੱਲ ਕਾਬੂ ਆ ਜਣੇ। ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ ਇਹ ਅੱਛਾ ਜੀ ਜੀ ਤਦ ਤੱਕ ਉਸ ਤੋਂ ਮੇਰੇ ਖਿਲਾਫ ਮੀਰੀ ਪ੍ਰੋਟੈਕਸ਼ਨ ਨੂੰ ਮਿਲ ਗਈ ਹੈ ਉਹ ਤਾਂ ਇਥੇ ਮੌਜੂਦ ਸਨ ਹਾਂਜੀ ਮੌਜੂਦ ਇਹਨਾਂ ਲੋਕਾਂ ਕੋ ਕੀਤਾ ਕਿ ਪਰ ਆ ਪੰਦਰਾਂ ਹਾਂ ਜਿੰਨਾਂ ਚਿਰ ਅਸੀਂ ਬਾਹਰ ਗਏ ਉਹ ਨਿਕਲ ਗਏ ਕੱਤੈ ਸਵਰਸੀ ਹਾਂਜੀ ਕੱਤੈ ਸਵਰਸੀ ਹੋ ਮੋੜ ਚਾਲ ਤੇ ਤੁਸੀਂ ਯਾਰ ਇਹ ਨਾ ਪਹਿਲਾਂ ਇੱਕ ਦੋ ਰਾਊਂਡ ਹਾਂ ਰਾਊਂਡ ਨਹੀਂ ਗੱਡੇ ਮੈਂ ਤਿੰਨ ਚਾਰ ਫੇਰੇ ਉਧਰ ਲਾਏ ਹਾਂ ਅੱਛਾ ਗੱਡੇ ਚੌਥੇ ਫੇਰੇ ਆਣ ਕੇ ਫੇਰਿੰਗ ਕੀਤੀ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ ਕੋਈ ਇੰਨੇ ਰੌਣ ਜਿਹੜੀ ਉਹਨਾਂ ਲੋ ਫਿਰਿੰਗ ਦਿੱਤੀ ਇੱਕੋ ਰੰਗ ਕੱਢਿਆ ਨਾਲ ਹੁਣ ਕੀ ਮੰਕੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗਿਆ ਪ੍ਰਸ਼ਾਸਨ ਜੀਾਨੂੰ ਸਹੀ ਫਤਲਾ ਦੇਵੇ ਸਾਡੀ ਝਾਲਮਾਲ ਦੀ ਰੱਖੀ ਰੱਖੇ ਉਹ ਜਿਹੜੀ ਤੁਹਾਨੂੰ ਥਰੈਡ ਕਰਾਉਂ ਸਾਰੀਆਂ ਨੇ ਇੱਥੇ ਲੋਕਲ ਨੰਬਰ ਤੋਂ ਆਰੀਆਂ ਕਿ ਨਹੀਂ ਜੀ ਬਾਹਰ ਦੇ ਨੰਬਰ ਤੋਂ ਕਿਥੋਂ ਦਾ ਵੈਸੇ ਨੰਬਰ ਲੂਆ ਚਾਹੀਦਾ 2एस ਦਾ ਹਾਂਜੀ ਕੀ ਆਪਣੇ ਆਪਣਾ ਕੀ ਨਾਮ ਕੀ ਦੱਸਦਾ ਨਿਸ਼ਾਨ ਸਿੰਘ ਤਾਂ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ ਹਾਂ ਜੀ ਤਾਂ ਜੱਟੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜ ਕੇ ਜਿਹੜੀ ਹੈਗੀ 6:00 ਤੇ ਕੋਈ ਗੋਲੀ ਚੱਲੀ ਹੈਗੀ ਪਰਮਗੁੜੰਦਾਵਾ ਉਹ ਵੀ ਅਸੀਂ ਜਾਂਚ ਕਰ ਰਹੇ ਹੈਗੇ ਆ ਮਸਲਾ ਮਤਲਬ ਕਿਹਦੇ ਤੇ ਗੋਲੀ ਚੱਲੀ ਕਿੰਝ ਲਈ ਤੇ ਦੁਕਾਨ ਸੀਗੀ ਜੀ ਦਨੇਸ਼ ਜੀ ਤੇ ਉਹਨਾਂ ਦੁਕਾਨ ਦੇ ਕੋਲ ਚੱਲੀ ਹੈਗੀ ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ ਹਾਂ ਜੀ ਪਰ ਪਹਿਲਾਂ ਕੋਈ ਦੋਸ਼ੀ ਅਰੈਸਟ ਹੈ ਨਹੀਂ ਦਿਲ ਦੇ ਵਿੱਚ ਨੇ ਸਰ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਠੀਕ ਕਰਨਾ ਇਹ ਜਾਂਚ ਦਾ ਵਿਸ਼ਾ ਹੈ ਜੀ ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਜੋ ਯੂਨੀਵਰਸਿਟੀ ਸਾਹਮਣੇ ਸਭ ਕੁਝ ਦੱਸਾਂਗੇ ਜੀ ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗ ਆ ਰਹੇ ਕੋਈ ਫੁਟੇਜ ਵਗੈਰਾ ਮਿਲੀ ਉਹਨਾਂ ਦੀ ਅੱਜ ਚੱਲ ਰਿਹਾ ਜੀ ਇਹ ਜਾਂਚ ਚੱਲਦੀ ਪਈ ਹੈ ਤੇ ਸਰ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਹਾਂ ਐਫਆਈਆ ਲਾਚ ਕੀਤੀ ਹੋਈ ਹੈ ਜੀ ਆਪਾਂ